ਅਸੀਂ ਉਹ ਪਿੰਡ 'ਚ ਇਲੈਕਸ਼ਨ ਲੜਨੀ ਹੁੰਦੀ ਹੈ ਨਾ, ਜੇ ਸਾਡੇ ਮੋਟਰ ਦੇ ਭਈਏ ਬੈਠੇ ਸੀ, ਕਹਿੰਦੇ ਇਹਦੀ ਵੋਟਾਂ ਬਣਾ ਦਿਓ, ਆਪਾਂ ਨੂੰ ਪੋਲ ਹੋਣਗੇ, ਆਪਾਂ ਸਰਪੰਚ ਜਿੱਤ ਜਾਂਗੇ।
ਅੱਛਾ। ਓਕੇ।
ਅਸੀਂ ਉਹਦੀ ਵੋਟਾਂ ਬਣਾਤੀਆਂ, ਫਿਰ ਉਹਦੇ ਆਧਾਰ ਕਾਰਡ ਬਣ ਗਏ, ਅਸੀਂ ਉਹ ਸਿਟੀਜ਼ਨ ਬਣਾਤੇ। ਜਦ ਕੋਈ ਆਏ ਸੀ ਮਜ਼ਦੂਰੀ ਕਰਨ ਉਰੇ, ਉਹ ਪੈਸੇ ਕਮਾਉਣ ਆਏ ਸੀਗੇ, ਉਹ ਪੈਸੇ ਕਮਾਉਂਦੇ ਜਾਂਦੇ, ਲੈ ਜਾਂਦੇ, ਭੇਜਣ ਆਪਣੇ ਘਰ ਨੂੰ, ਕੋਈ ਇਤਰਾਜ਼ ਨਹੀਂ। ਅਸੀਂ ਉਹ ਸਿਟੀਜ਼ਨ ਬਣਾਤੇ, ਸਿਟੀਜ਼ਨ ਬਣਾਉਣ ਉਹਦੇ ਘਰ ਬਣ ਗਏ ਉਹਦੇ। ਉਹ ਫਿਰ ਗਾਂਹ ਬੱਚੇ ਬਣਨ, ਪਾਪੂਲੇਸ਼ਨ ਵਧਣ ਲੱਗੀ ਸਾਡੀ। ਅੱਜ ਕਸ਼ਮੀਰ ਦਾ ਗੁੱਜਰ ਪੰਜਾਬ 'ਚ ਕਿੰਨਾ ਬੈਠਾ ਹੈ? ਉੱਥੇ ਹਾਲਤ ਖਰਾਬ ਸੀ, ਇੱਧਰ ਨੂੰ ਆਈ ਗਏ ਉਹ, ਅਸੀਂ ਇਹਨੂੰ ਬਣਾ ਦੇਂਗੇ। ਅੱਜ ਉਹ ਜ਼ਮੀਨਾਂ ਲੈ ਕੇ ਉਹਨੇ ਬੜੇ ਬੜੇ ਡੰਗਰਾਂ ਸ਼ੈੱਡ ਪਾ ਲਏ, ਇੱਥੇ ਬੱਚੇ ਪੈਦਾ ਹੋ ਰਹੇ, ਇੱਥੇ ਪੜ੍ਹਦੇ ਨੇ, ਸਕੂਲ ਖੁੱਲ੍ਹ ਗਏ।
ਇਹ ਸਹੀ ਹੋ ਰਿਹਾ, ਗਲਤ ਹੋ ਰਿਹਾ ਜੀ?
ਇਹ ਗਲਤ ਹੈ ਜੀ। ਸਾਡੇ ਬੱਚੇ ਅਮਰੀਕਾ 'ਚ ਕਿ ਤੀਹ ਤੀਹ ਸਾਲ ਨਹੀਂ ਪੱਕੇ ਹੋ ਰਹੇ। ਅਸੀਂ ਆਉਂਦੀ ਸਾਰੇ ਵੋਟਾਂ ਬਣਾ ਕੇ ਆਧਾਰ ਕਾਰਡ ਬਣਾਤੇ, ਸਿਟੀਜ਼ਨ ਬਣਾਤੇ।
ਅਸੀਂ ਹਿਮਾਚਲ 'ਚ ਜਾ ਕੇ ਲੈਂਡ
ਅਸੀਂ ਹਿਮਾਚਲ ਜਾ ਕੇ ਬਿਸਵਾ ਨਹੀਂ ਲੈ ਸਕਦੇ, ਰਾਜਸਥਾਨ 'ਚ ਨਹੀਂ ਲੈ ਸਕਦੇ, ਉੱਤਰਾਂਚਲ 'ਚ ਨਹੀਂ ਲੈ ਸਕਦੇ।
ਮੇਰਾ ਕਹਿਣ ਦਾ ਮਤਲਬ ਇਹ ਹੈ।
ਸਾਡੇ ਪੰਜਾਬ 'ਚ ਕੋਈ ਆਈ ਜਾਵੇ ਚਾਹੇ। ਬਿਲਕੁਲ ਹੁਣ ਆ ਰਹੇ ਨੇ ਜੀ, ਆ ਰਹੇ ਰਿਸ਼ਤੇ 'ਚ।
ਜੀ ਆ ਰਹੇ ਨੇ।
ਤੁਸੀਂ ਮੈਨੂੰ ਇੱਕ ਚੀਜ਼ ਦੱਸੋ, ਤੁਸੀਂ ਬਾਜ਼ਾਰ 'ਚ ਵੜ ਜਾਓ, ਜਿੰਨਾ ਸਬਜ਼ੀ ਮਾਰਕੀਟ ਹੈ, ਰੇਹੜੀ ਮਾਰਕੀਟ, ਜਿੰਨਾ ਤੁਹਾਡੇ ਗੋਲਗੱਪਾ, ਬਰਗਰ, ਪੀਜੇ, ਜਿੰਨਾ ਤੁਹਾਡਾ ਰਾਜ ਮਿਸਤਰੀ ਹੈ, ਜਿੰਨਾ ਤੁਹਾਡਾ ਟਾਈਲਾਂ ਦਾ ਕੰਮ ਕਰਦੇ ਪੱਥਰਾਂ ਦਾ, ਸਾਰੇ ਉਹਨਾਂ ਕੋਲ ਹੈ ਜੀ। ਸਾਡੇ ਵਾਲੇ ਕੰਮ ਛੱਡ ਗਏ, ਸਾਡੇ ਵਾਲੇ ਵਿਹਲੇ ਖਾਣ ਲੱਗੇ ਬੈਠੇ, ਸਰਕਾਰਾਂ ਦੇਣ ਲੱਗ ਗਈਆਂ, ਉਹ ਕੰਮ ਛੱਡ ਕੇ ਨਸ਼ਈ ਹੋ ਗਏ। ਔਰ ਸਭ ਤੋਂ ਵੱਡੀ ਗੱਲ ਸਰਕਾਰਾਂ ਸੋਚ ਨਹੀਂ ਰਹੀਆਂ, ਜਿਹੜੇ ਬੱਚੇ ਦਾ ਦਿਮਾਗ ਕੰਮ ਕਰਦਾ ਹੈ, ਵਧੀਆ ਐਜੂਕੇਸ਼ਨ ਲੈ ਰਿਹਾ, ਮੋਰ ਦੈਨ ਫਾਈਵ ਬੈਂਡ ਲੈ ਰਿਹਾ ਜਿਹੜਾ, ਉਹ ਤਾਂ ਭੱਜ ਗਿਆ ਬਾਹਰ ਨੂੰ। ਜਿਹੜਾ ਚਾਰ ਬੈਂਡ ਤੋਂ ਥੱਲੇ ਵਾਲਾ ਹੈ, ਅਨਪੜ੍ਹ, ਨਲਾਇਕ, ਆਪਾਂ ਕਹਿ ਦਈਏ ਕਮਜ਼ੋਰ ਦਿਮਾਗ ਵਾਲਾ, ਉਹ ਵਿਚਾਰਾ ਇੱਥੇ ਰਹਿ ਗਿਆ,
ਬਿਲਕੁਲ ਜੀ, ਬਿਲਕੁਲ ਬਿਲਕੁਲ।
ਉਹ ਜਾ ਨਹੀਂ ਸਕਦਾ, ਮਜਬੂਰੀ ਹੈ ਉਹਦੀ। ਉਹ ਫਿਰ ਨਸ਼ੇ ਨੂੰ ਲੱਗ ਗਿਆ। ਜਦੋਂ ਨਸ਼ੇ ਨੂੰ ਲੱਗਿਆ ਉਹ, ਫਿਰ ਉਹ ਉਹਦੇ ਮਤਲਬ ਇੰਪੋਟੈਂਸੀ ਵੀ ਆ ਗਈ, ਉਹ ਗਾਂਹ ਬੱਚੇ ਪੈਦਾ ਕਰਨ ਜੋਗਾ ਵੀ ਨਹੀਂ ਰਿਹਾ।
ਬਿਲਕੁਲ।
ਉਹਦੇ ਨਾਲ ਸਾਡਾ ਤਲਾਕ ਦਰ ਵੱਧ ਗਈ। ਤੁਸੀਂ ਦੇਖੋ ਅੱਜ ਪੰਜਾਬ ਦੀ ਤਲਾਕ ਦਰ ਕਿੰਨੀ ਆ।
ਸਮਾਂ।
ਵਿਆਹ ਹੋਣ ਤੋਂ ਬਾਅਦ ਮਹੀਨੇ ਬਾਅਦ ਪੰਚਾਇਤ ਹੋ ਜਾਂਦੀ ਹੈ। ਉਹਦਾ ਕਾਰਨ ਇੱਕੋ ਹੀ ਹੈ ਕਿ ਬੱਚੇ ਨਸ਼ਈ ਨੇ,
ਐਜੂਕੇਟ ਐਜੂਕੇਟ ਬੱਚੇ ਬਾਹਰ ਚਲੇ ਗਏ, ਪੜ੍ਹੇ ਲਿਖੇ ਬਾਹਰ ਚਲੇ ਗਏ।
ਉਹ ਪੜ੍ਹੇ ਲਿਖੇ ਬਾਹਰ ਚਲੇ ਗਏ। ਸਾਡੇ ਯੂਨੀਵਰਸਿਟੀ ਫੇਲ ਹੋ ਰਹੀਆਂ ਨੇ, ਪਲੱਸ ਟੂ ਕਰਕੇ ਬਾਹਰ ਭੱਜਦੇ, ਕਾਲਜ ਜਾਂਦੇ ਹੀ ਨਹੀਂ ਕੋਈ।
ਬਿਲਕੁਲ।
ਹੂੰ।
ਯੂਨੀਵਰਸਿਟੀ ਫੇਲ ਹੋ ਗਈਆਂ ਹੈਂ, ਉੱਥੇ ਜਾ ਕੇ ਬੱਚੇ ਚੰਗੇ ਪੜ੍ਹ ਕੇ ਜੋਬਾਂ ਲੈ ਰਹੇ ਨੇ, ਸਰਕਾਰਾਂ ਵੇਚ ਰਹੀਆਂ ਨੇ, ਕਰੀਮ ਤਾਂ ਨਿਕਲ ਗਈ।
ਸਹੀ ਗੱਲ ਹੈ। ਹੁਨਰ ਬਾਹਰ ਚਲੇ ਗਿਆ।
ਤੁਹਾਡੇ ਕੋਲ ਜਿਹੜੇ ਦੇਖੋ, ਜਦੋਂ ਬੱਚਾ ਗ੍ਰੈਜੂਏਟ ਕਰੂਗਾ, ਗ੍ਰੈਜੂਏਸ਼ਨ ਫਿਰ ਉਹ ਕੋਈ ਆਈ ਏ ਐਸ ਕਰੂਗਾ, ਕੋਈ ਪੀ ਸੀ ਐਸ ਕਰੂਗਾ, ਕੋਈ I F S ਕਰੂਗਾ, ਕੋਈ ਪੀ ਪੀ ਐਸ ਜਾਊਗਾ। ਸਾਡੇ ਬੱਚੇ ਇਹ ਕੰਪੀਟੀਸ਼ਨ ਲੜਨ ਜੋਗੇ ਰਹੇ ਨਹੀਂ, ਕਿਉਂਕਿ ਦਸਵੀਂ ਟੱਪਦਾ ਨਹੀਂ ਕੋਈ।
ਹਾਂ ਹਾਂ।
ਅੱਜ ਸਾਡੇ ਨਿਗਾਹ ਮਾਰੋ, ਸਾਡੇ ਜਿੰਨੇ ਡੀ ਸੀ ਲੱਗੇ ਹੋਏ ਨੇ, ਜਿੰਨੇ ਸਾਡੇ ਐਸ ਐਸ ਬੀ ਨੇ, ਜਿੰਨੇ ਸਾਡੇ ਆਈ ਪੀ ਐਸ ਅਫਸਰ ਨੇ, ਸਭ ਬਾਹਰ ਨੇ।
ਬਾਹਰਲੇ।
ਉਹਦਾ ਕਾਰਨ ਇੱਕੋ ਹੀ ਆ ਨਾ ਕਿ ਸਾਡੇ ਬੱਚੇ ਕੰਪੀਟੀਸ਼ਨ ਜੋਗੇ ਹੈ ਨਹੀਂ।
ਬਿਲਕੁਲ।
ਜੇ ਕੋਈ ਆਈ ਏ ਐਸ ਕਰੂਗਾ ਤਾਂ ਹੀ ਤੇ ਜੌਬ ਕਰੂਗਾ, ਕੋਈ ਆਈ ਪੀ ਐਸ ਕਰੂਗਾ, ਕੋਈ ਐਸ ਡੀ ਐਮ ਲੱਗੂ, ਤਹਿਸੀਲਦਾਰ ਲੱਗੂ, ਕੋਈ ਬੀਡੀਓ ਲੱਗੂ। ਉਹ ਸਾਡੇ ਘਟੀ ਆ ਰਹੇ ਨੇ।
ਪਲੱਸ ਟੂ ਤੋਂ ਬਾਅਦ ਤਾਂ ਬਾਹਰ ਚਲੇ ਜਾਂਦੇ।
ਯਾਨੀ ਸਾਨੂੰ ਹਰ ਪਾਸੇ ਚਿੰਤਾ ਹੈ, ਜੋਬਾਂ ਕੰਨੀ ਵੀ, ਖੇਤੀ ਕੰਨੀ ਵੀ, ਰੁਜ਼ਗਾਰ ਕੰਨੀ ਵੀ।
ਹਰ ਪਾਸੇ। ਬਿਲਕੁਲ।
ਪਾਣੀ।
ਕ੍ਰਾਈਮ ਵੱਧ ਰਿਹਾ, ਪਾਣੀ ਗਿਆ ਸਾਡਾ, ਅਸੀਂ ਕਰਦੇ ਕੀ ਆ?
ਬਿਲਕੁਲ।
ਸਾਡਾ ਭਵਿੱਖ ਕੀ ਆ ਫਿਰ?
ਦੇਖੋ, ਘਰ-ਬਾਰ ਛੱਡਣਾ, ਪਿਓ ਦਾਦੇ ਦੀ ਜਾਇਦਾਦ ਛੱਡ ਕੇ ਉਹ ਜਾਂ ਐਡੇ ਐਡੇ ਮਕਾਨ ਛੱਡ ਕੇ ਬਾਹਰ ਜਾਣਾ ਕੋਈ ਸੁਖਾਲਾ ਕੰਮ ਨਹੀਂ ਹੈਗਾ ਇਹ। ਉਹਨਾਂ ਦੇਸ਼ਾਂ ਦੇ ਵਿੱਚ ਦਸ ਦਸ ਲੱਖ ਡਾਲਰ, ਪੰਦਰਾਂ ਲੱਖ ਡਾਲਰ ਮਕਾਨ ਹੈ ਜਿਹੜਾ ਤੀਹ ਸਾਲ ਚ ਕਰਜ਼ੇ 'ਚ ਫ੍ਰੀ ਹੋਣਾ ਹੈ। ਇੱਥੇ ਮਕਾਨ ਛੱਡ ਕੇ ਗਿਆ ਬੱਚਾ। ਲੇਕਿਨ ਹਾਲਾਤ ਨੇ ਮਜਬੂਰੀ, ਲੋਕ ਭੱਜ ਰਹੇ ਨੇ ਬਾਹਰ ਨੂੰ। ਅਸੀਂ ਉਹ ਹਾਲਾਤ ਪੈਦਾ ਹੀ ਨਹੀਂ ਕੀਤੇ, ਲੋਕਾਂ ਨੂੰ ਰੁਜ਼ਗਾਰ ਦਿੱਤਾ ਹੀ ਨਹੀਂ।